Panjpeer ਚੈਨਲ ਦੇਖ ਰਹੀ ਸਾਰੀ ਸੰਗਤ ਨੂੰ ਜੈ ਪੀਰਾਂ ਦੀ। ਇੱਕ ਵਾਰ ਫੇਰ ਹਾਜ਼ਰ ਹਾਂ ਆਪ ਜੀ ਦੀ ਸੇਵਾ ਵਿੱਚ। ਇਸ ਵੀਡੀਓ ਵਿੱਚ ਲਾਲਾਂ ਵਾਲੇ ਪੀਰ ਤੇ ਦਾਨੀ ਜੱਟੀ ਦਾ ਭਾਗ ਦੂਜਾ ਲੈ ਕੇ ਹਾਜ਼ਰ ਹਾਂ। ਜਦੋਂ ਲਾਲਾਂ ਵਾਲੇ ਪੀਰ ਨੂੰ ਮੰਨਣ ਵਾਲੀ ਦਾਨੀ ਜੱਟੀ ਦੇ ਘਰ ਔਲਾਦ ਨਾ ਹੋਈ ਤਾਂ ਉਸਦੇ ਸਹੁਰੇ ਪਰਿਵਾਰ ਵੱਲੋਂ ਦਾਨੀ ਜੱਟੀ ਨੂੰ ਤਸੀਹੇ ਤਾਨੇ ਮਿਹਣੇ ਦਿੱਤੇ ਜਾਣ ਲੱਗੇ। ਇਹਨਾਂ ਤਾਨੇ ਮਿਹਣਿਆਂ ਤੋਂ ਤੰਗ ਆ ਕੇ ਦਾਨੀ ਨੇ ਕਬਰਾਂ ਦੇ ਵਿੱਚ ਜਾ ਕੇ ਪੀਰ ਜੀ ਕੋਲ ਦੁਆ ਕੀਤੀ। ਕਹਿੰਦੀ ਏ, ਲਾਲਾਂ ਵਾਲੇ ਪੀਰਾ, ਲੱਖ ਲੱਖਾਂ ਦੁਨੀਆ ਦੀਆਂ ਝੋਲੀਆਂ ਭਰਦਾ, ਬੇੜਿਆਂ ਨੂੰ ਪਾਰ ਕਰਦਾ ਹੈ, ਦੁੱਧ ਵਾਲੇ ਨੂੰ ਦੁੱਧ ਦਿੰਨਾ, ਪੁੱਤ ਵਾਲੇ ਨੂੰ ਪੁੱਤ ਦਿੰਨਾ, ਮੇਰੀ ਅਰਜ਼ ਕਿਉਂ ਨਹੀਂ ਸੁਣਦਾ? ਲੋਕੀ ਮਰ ਕੇ ਕਬਰਾਂ ਦੇ ਵਿੱਚ ਆਉਂਦੇ ਨੇ, ਮੈਂ ਜਿਉਂਦੇ ਜੀ ਕਬਰਾਂ ਦੇ ਵਿੱਚ ਆ ਆ ਗਈ ਹਾਂ। ਜਦੋਂ ਇਹ ਹਾੜੇ ਭਰੀ ਦੁੱਖ ਭਰੀ ਆਵਾਜ਼ ਸੁਣ ਕੇ ਦਾਨੀ ਨੇ ਲਾਲਾਂ ਵਾਲੇ ਪੀਰ ਜੀ ਅੱਗੇ ਦੁਆ ਕੀਤੀ, ਸਖੀ ਸਰਵਰ lakhdata ਪੀਰ ਜੀ ਹਾਜ਼ਰ ਹੋ ਕੇ ਕਿਹਾ, ਜਾ ਦਾਨੀਏ ਘਰੇ ਜਾ, ਤੇਰੇ ਘਰ ਪੁੱਤਰ ਪੈਦਾ ਹੋਵੇਗਾ। ਦਾਨੀ ਖੁਸ਼ੀ-ਖੁਸ਼ੀ ਘਰੇ ਆ ਗਈ। ਕੁਝ ਸਮਾਂ ਬੀਤਿਆ। ਸਮਾਂ ਬੀਤਣ ਤੋਂ ਬਾਅਦ ਦਾਨੀ ਦੇ ਘਰੇ ਪੁੱਤਰ ਨੇ ਜਨਮ ਲਿਆ। ਦਾਨੀ ਬੜੇ ਚਾਅ ਲਾਡ ਲਡਾਉਂਦੀ ਆ ਆਪਣੇ ਪੁੱਤ ਦੇ ਨਾਲ ਤੇ ਆਪਣੇ ਸਹੁਰੇ ਪਰਿਵਾਰ ਨੂੰ ਕਹਿੰਦੀ ਹੈ, ਇਹ ਪੁੱਤਰ ਮੈਨੂੰ ਲਾਲਾਂ ਵਾਲੇ ਪੀਰ ਜੀ ਦੀ ਬਖਸ਼ਿਸ਼ ਨਾਲ ਹੋਇਆ ਹੈ। ਹੁਣ ਆਪਾਂ ਸਖੀ ਸਰਵਰ lakhdata ਪੀਰ ਜੀ ਦੇ ਦਰਬਾਰ ਪੀਰ ਨਿਗਾਹੇ ਜਾਵਾਂਗੇ। ਪਰ ਉਸਦੇ ਘਰ ਦੇ ਨਾ ਮੰਨੇ ਨਾ ਮੰਨੇ। ਜਦੋਂ ਉਸਦੀ ਸੱਸ ਤੇ ਸਹੁਰਾ ਕਿਸ਼ਨ ਸਿੰਘ ਨਾ ਮੰਨਿਆ ਤੇ ਕਹਿਣ ਲੱਗਿਆ, ਅਸੀਂ ਜਿੱਥੇ ਜਾਂਦੇ ਹਾਂ ਉੱਥੇ ਸੁੱਖਨਾ ਸੁੱਖੀ ਸੀ, ਅਸੀਂ ਉੱਥੇ ਹੀ ਜਾਵਾਂਗੇ, ਪੀਰ ਨਿਗਾਹੇ ਨਹੀਂ ਜਾਂਦੇ। ਦਾਨੀ ਆਪਣੇ ਘਰ ਵਾਲੇ ਉਜਾਗਰ ਸਿੰਘ ਨੂੰ ਕਹਿੰਦੀ ਹੈ, ਤੁਸੀਂ ਮੇਰੇ ਨਾਲ ਚੱਲੋ, ਆਪਾਂ ਉੱਥੇ ਜਾਣਾ ਹੈ, ਕੀ ਲੈ ਕੇ ਜਾਣਾ ਹੈ ਪੀਰ ਦੇ ਦਰਬਾਰ ਤੇ? ਉਸ ਦਾ ਘਰ ਵਾਲਾ ਕਹਿੰਦਾ ਹੈ, ਆਪਾਂ ਉੱਥੇ ਚੱਲਾਂਗੇ, ਮੈਂ ਤੇਰੇ ਨਾਲ ਚੱਲੂੰਗਾ। ਮਨ ਹੀ ਮਨ ਵਿੱਚ ਉਸਨੇ ਇੱਕੀ ਮੋਹਰਾਂ ਸੁੱਖ ਲਈਆਂ ਕਿ ਲਾਲਾਂ ਵਾਲਿਆ ਪੀਰਾ, ਜਦੋਂ ਮੈਂ ਤੇਰੇ ਦਰਬਾਰ ਤੇ ਆਇਆ, ਪੁੱਤਰ ਦਾ ਮੱਥਾ ਟਿਕਾਉਣ ਤੇਰੇ ਤੇ ਇੱਕੀ ਮੋਹਰਾਂ ਚੜਾਵਾਂਗਾ। ਜਦੋਂ ਉਹ ਉੱਥੇ ਚਲੇ ਗਏ ਦੋਵੇਂ ਜੀ, ਦਾਨੀ ਆਪਣੇ ਘਰ ਵਾਲੇ ਨਾਲ ਜਾਣਾ ਸ਼ੁਰੂ ਕੀਤਾ ਤਾਂ ਉਜਾਗਰ ਸਿੰਘ ਦੀ ਮਾਂ ਕਹਿੰਦੀ ਆ, ਉਜਾਗਰਾ, ਤੂੰ ਉੱਥੇ ਇੱਕੀ ਮੋਹਰਾਂ ਨਾ ਚੜਾਈਂ, ਸੱਤ ਚੜਾਈਂ, ਵੀ ਉਹਨਾਂ ਨੂੰ ਕਿਹੜਾ ਪਤਾ ਲੱਗਣਾ ਕਿੰਨੀਆਂ ਸੁੱਖੀਆਂ ਸੀ।
ਜਦੋਂ ਉਹ ਉੱਥੇ ਜਾਣ ਲੱਗੇ, lalawali ਪੀਰ ਨੇ ਇੱਕ ਕੌਤਕ ਰਚਿਆ। ਜੋ ਬੱਚਾ ਦਾਨੀ ਨੇ ਆਪਣੇ ਹੱਥ ਵਿੱਚ ਚੁੱਕਿਆ ਸੀ, ਉਹ ਪੂਰਾ ਹੋ ਗਿਆ, ਉਸਦੀ ਮੌਤ ਹੋ ਗਈ। ਉਹਦੇ lakhdata ਪੀਰ ਨੇ ਪ੍ਰਾਣ ਖਿੱਚ ਲਏ। ਜਦੋਂ ਦਾਨੀ ਨੇ ਦੇਖਿਆ ਬੱਚਾ ਸਾਹ ਨਹੀਂ ਲੈ ਰਿਹਾ ਸੀ, ਹਿੱਲ ਜੁਲ ਨਹੀਂ ਰਿਹਾ ਸੀ, ਦਾਨੀ ਘਬਰਾ ਗਈ। ਉਧਰੋਂ ਉਜਾਗਰ ਸਿੰਘ ਕਹਿਣ ਲੱਗਾ, ਦਾਨੀਏ ਬੱਚਾ ਮੈਨੂੰ ਫੜਾ ਦੇ। ਦਾਨੀ ਕਹਿੰਦੀ, ਨਹੀਂ, ਬੱਚਾ ਮੇਰੇ ਕੋਲ ਰਹਿਣ ਦਿਓ। ਏਦਾਂ ਕਰਦੇ ਕਰਦੇ ਜਦੋਂ ਪੀਰ ਨਿਗਾਹੇ ਪਹੁੰਚੇ, ਜਦੋਂ ਪੀਰ ਨਿਗਾਹੇ ਪਹੁੰ ਉਜਾਗਰ ਸਿੰਘ ਨੂੰ ਆਪਣਾ ਸੀ, ਜੇ ਦਾਨੀ ਮੇਰੇ ਨਾਲ ਚਲੀ ਜਾਊਗੀ ਮੱਥਾ ਟੇਕਣ, ਮੈਂ ਮੋਹਰਾਂ ਰੱਖ ਲਈਆਂ ਤਾਂ ਇਹਨੂੰ ਪਤਾ ਲੱਗ ਜੂ ਕਿ ਕਿੰਨੀਆਂ ਮੋਹਰਾਂ ਰੱਖੀਆਂ ਤੇ ਕਿੰਨੀਆਂ ਨਹੀਂ ਰੱਖੀਆਂ, ਤੇ ਮੈਂ ਸੱਤ ਹੀ ਰੱਖਣੀਆਂ ਨੇ। ਤੇ ਕਹਿਣ ਲੱਗਾ, ਦਾਨੀਏ ਪਹਿਲਾਂ ਮੈਂ ਸਲਾਮ ਕਰ ਆਉਣਾ ਤੇ ਫਿਰ ਤੂੰ ਸਲਾਮ ਕਰ ਆਈਂ। ਉਜਾਗਰ ਸਿੰਘ ਪਹਿਲਾਂ ਸਲਾਮ ਕਰਨ ਲਈ ਗਿਆ। ਉੱਥੇ ਜਾ ਕੇ ਉਹਨੇ ਸੱਤ ਮੋਹਰਾਂ ਹੀ ਰੱਖੀਆਂ ਤੇ ਮੱਥਾ ਟੇਕ ਕੇ ਬਾਹਰ ਆ ਗਿਆ। ਫਿਰ ਦਾਨੀ ਦੀ ਵਾਰੀ ਆ ਗਈ। ਫਿਰ ਜਦੋਂ ਦਾਨੀ ਮਰੇ ਪੁੱਤ ਨੂੰ ਲੈ ਕੇ ਸਰਕਾਰ ਜੀ ਦੀ ਮਜ਼ਾਰ ਤੇ ਸਿਰ ਰੱਖ ਕੇ ਉੱਚੀ ਉੱਚੀ ਰੋਣ ਲੱਗ ਪਈ ਤੇ ਕਹਿਣ ਲੱਗ ਪਈ, ਹੇ ਪੀਰਾ, ਤੇਰੇ ਦਰਬਾਰ ਉੱਪਰ ਲੋਕੀ ਰੋਂਦੇ ਆਉਂਦੇ ਨੇ, ਹੱਸਦੇ ਜਾਂਦੇ ਨੇ। ਮੈਂ ਹੱਸਦੀ ਆਈ ਸੀ, ਰੋਂਦੀ ਜਾਊਂਗੀ। ਮੇਰਾ ਪੁੱਤ ਦੇ ਕੇ ਮੇਰੇ ਤੋਂ ਵਾਪਿਸ ਖੋਹ ਲਿਆ। ਮੈਨੂੰ ਮੇਰਾ ਪੁੱਤ ਜਿਉਂਦਾ ਦੇ ਦੇ, ਨਹੀਂ ਤਾਂ ਤੈਨੂੰ ਲਾਲਾਂ ਵਾਲਾ ਕੌਣ ਕਹੂਗਾ? ਤੇਰੇ ਉੱਤੋਂ ਸਾਰਾ ਵਿਸ਼ਵਾਸ ਉੱਠ ਜਾਣਾ ਜੇ ਮੇਰਾ ਪੁੱਤ ਜਿਉਂਦਾ ਨਾ ਕੀਤਾ। ਕਿਉਂਕਿ ਪੁੱਤ ਇੱਕ ਐਸੀ ਦਾਤ ਹੈ ਜੋ ਕਿਸੇ ਵੀ ਬਾਜ਼ਾਰ ਵਿੱਚ ਨਹੀਂ ਮਿਲਦੀ। ਕਹਿੰਦੇ ਹਨ, ਪੁੱਤ ਬਾਝ ਕੀ ਜੀਣਾ ਮਾਪਿਆਂ ਦਾ, ਪੁੱਤ ਹੋਵਣ ਤਾਂ ਚਾਅ ਕਰਨ ਮਾਪੇ। ਪੁੱਤ ਦੇਖ ਦਿਲਾਂ ਨੂੰ ਚਾਅ ਚੜ੍ਹ ਜਾਂਦਾ, ਰਹਿ ਭਾਗਾਂ ਨਾਲ ਖਿਲਾ ਮਾਪੇ। ਪਿਆਰੇ ਲਾਲ ਦੀ ਹੁੰਦੀ ਦਾਤ ਐਸੀ, ਪੁੱਤਰਾਂ ਨਾਲ ਹੁੰਦੇ ਸਾਹ ਮਾਪੇ। ਦਾਨੀ ਜੱਟੀ ਪੁੱਤਰ ਨੂੰ ਸਰਕਾਰ ਦੀ ਮਜ਼ਾਰ ਕੋਲ ਰੱਖਿਆ, ਰੋਂਦੀ ਆ, ਤਰਲੇ ਕੁਰਲਾਉਂਦੀ ਆ, ਤਰਲੇ ਪਾਉਂਦੀ ਆ ਤੇ ਫਿਰ ਸਰਕਾਰ ਹਾਜ਼ਰ ਹੁੰਦੇ ਨੇ, ਕਹਿੰਦੇ ਨੇ, ਦਾਨੀਏ ਤੇਰਾ ਪੁੱਤਰ, ਤੇਰੇ ਪੁੱਤਰ ਨੂੰ ਕੁਝ ਨਹੀਂ ਹੋਇਆ, ਤੇਰੇ ਪੁੱਤਰ ਦੇ ਪ੍ਰਾਣ ਅਸੀਂ ਲਏ ਨੇ। ਆਪਣੇ ਘਰ ਵਾਲੇ ਨੂੰ ਪੁੱਛ, ਇੱਕੀ ਮੋਹਰਾਂ ਸੁੱਖ ਕੇ ਸੱਤ ਚੜਾਈਆਂ ਨੇ, ਬਾਕੀ ਆਪਣੇ ਕੋਲ ਰੱਖ ਲਈਆਂ। ਦਾਨੀ ਘਰ ਵਾਲੇ ਉਜਾਗਰ ਸਿੰਘ ਨੂੰ ਪੁੱਛਦੀ ਆ, ਕਿੰਨੀਆਂ ਮੋਹਰਾਂ ਸੁੱਖੀਆਂ ਸੀ ਤੇ ਕਿੰਨੀਆਂ ਚੜਾਈਆਂ ਹਨ। ਉਹਨੂੰ ਸਾਰਾ ਪਤਾ ਲੱਗ ਗਿਆ ਕਿ ਇਸਦਾ ਪੀਰ ਜਾਣੀ ਜਾਣ ਹੈ, ਕਰਨੀ ਵਾਲਾ ਹੈ, ਤੇ ਉਹ ਜਾ ਕੇ ਗਲਤੀ ਮੰਨਦਾ ਹੈ ਤੇ ਜਿਹੜੀਆਂ ਚੌਦਾਂ ਮੋਹਰਾਂ ਕੋਲ ਰੱਖੀਆਂ ਸੀ ਉਹ ਵੀ ਪੀਰ ਦੇ ਦਰਬਾਰ ਤੇ ਚੜਾਉਂਦਾ ਹੈ।
ਅਤੇ ਪੀਰਾਂ ਤੋਂ ਮਾਫੀ ਮੰਗਦਾ ਹੈ ਤੇ ਆਪਦੀ ਦੁਆ ਫੇਰ ਕਰਦਾ ਹੈ। ਤੇ ਉਸ ਤੋਂ ਬਾਅਦ lakhdata ਪੀਰ ਨੇ ਉਹਨਾਂ ਦੇ ਪੁੱਤਰ ਪਰ ਪੁੱਤਰ ਦੇ ਪ੍ਰਾਣ ਮੋੜ ਦਿੱਤੇ ਤੇ ਫਿਰ ਦੋਨੇ ਜੀ ਖੁਸ਼ੀ-ਖੁਸ਼ੀ ਪੀਰਾਂ ਨੂੰ ਸਲਾਮ ਕਰਦੇ ਹਨ ਤੇ ਘਰ ਆਉਂਦੇ ਹਨ। ਇਹ ਕਰਾਮਾਤ ਹੈ ਪੀਰ lakhdata ਜੀ ਦੀ। ਸੋ ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। ਜੇ ਕੋਈ ਭੁੱਲ ਚੁੱਕ ਹੋ ਗਈ ਹੋਈ ਤਾਂ ਮਾਫ ਕਰਿਓ। ਸੋ ਆਪਾਂ ਕੱਲ੍ਹ ਹਾਜ਼ਰ ਹੋਵਾਂਗੇ ਤੁਹਾਡੀ ਸੇਵਾ ਵਿੱਚ ਕੋਈ।